ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੇ ਚੈਨਲ 'ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਦਰਿੰਦੇ ਪਿਓ ਦੀ, ਜਿਹਨੇ ਆਪਦੀਆਂ ਤਿੰਨ ਬੇਟੀਆਂ, ਆਹ ਬੇਟੀਆਂ ਜਿਹੜੀਆਂ ਇੱਥੇ ਮੈਂ ਪਿੱਛੇ ਫੋਟੋ ਲਾਈ ਆ, ਇਹਨਾਂ ਨਾਲ ਉਹ ਗੰਦੀਆਂ ਹਰਕਤਾਂ ਕੀਤੀਆਂ ਜਿਹੜੀਆਂ ਆਪਾਂ ਕਿਸੇ ਦੀ ਧੀ ਭੈਣ ਨਾਲ ਕਰਦੇ ਵੀ ਸੋਚਦੇ ਆਂਗੇ, ਮਤਲਬ ਵੀ ਕਰ ਹੀ ਨਹੀਂ ਸਕਦੇ ਆਪਾਂ। ਤੇ ਉਹ ਗੰਦੀਆਂ ਹਰਕਤਾਂ ਇਹਨੇ ਕੀਤੀਆਂ ਆਪਦੇ ਤਿੰਨੇ ਬੇਟੀਆਂ ਨਾਲ। ਤੇ ਨਾਲੇ ਉਹਨਾਂ ਨੂੰ ਰੱਖਿਆ 2 ਸਾਲਾਂ ਲਈ ਕਮਰੇ 'ਚ ਜਮਾਂ ਕੈਦ ਕਰਕੇ, ਜਿਵੇਂ ਕਿਸੇ ਆਪਾਂ ਮੁਜਰਮ ਨੂੰ ਰੱਖਦੇ ਆ ਨਾ ਪੁਲਿਸ ਵਾਲੇ, ਉੱਦਾਂ 2 ਸਾਲਾਂ ਲਈ ਕੈਦ ਰੱਖਿਆ ਕਮਰੇ 'ਚ, ਨਾ ਘਰ ਤੋਂ ਬਾਹਰ ਜਾਣ ਦਿੱਤਾ ਉਹਨੇ, ਨਾਲੇ ਉਹਨਾਂ ਦੀ ਪੜ੍ਹਾਈ ਰਹਿ ਗਈ ਤੇ ਨਾ ਹੀ ਉਹਨਾਂ ਨੇ ਕੋਈ ਬਾਹਰਲੀ ਜ਼ਿਆਦਾ ਦੁਨੀਆ ਦੇਖੀ ਸੀਗੀ, ਦੁਨੀਆਂਦਾਰੀ ਦਾ ਕੁਛ ਪਤਾ ਨਹੀਂ ਸੀਗਾ ਉਹਨਾਂ ਬੱਚਿਆਂ ਨੂੰ, ਹਜੇ ਬਹੁਤ ਛੋਟੀ ਉਮਰ ਸੀਗੀ ਉਹਨਾਂ ਦੀ। ਉਹਨਾਂ ਦੇ ਤੁਹਾਨੂੰ ਆਪਾਂ ਉਮਰ ਦੱਸਦੇ ਹਾਂ। ਉਹਦੇ ਤਿੰਨ ਬੇਟੀਆਂ ਸੀਗੀਆਂ। ਪਹਿਲੀ ਬੇਟੀ ਦਾ ਨਾਮ ਸੀਗਾ ਕ੍ਰਿਸਟੀਨਾ, ਦੂਜੀ ਦਾ ਨਾਮ ਸੀਗਾ ਅਜਲੀਨਾ ਤੇ ਸਭ ਤੋਂ ਛੋਟੀ ਬੇਟੀ ਦਾ ਨਾਮ ਸੀਗਾ ਮਾਰੀਆ। ਤੇ ਉਹਨਾਂ ਦੇ ਪਿਤਾ ਦਾ ਨਾਮ ਸੀਗਾ ਮਥਾਈਲ। ਉਹ ਮਥਾਈਲ ਗੰਦਾ ਪਿਓ ਜਿਹਦੀ ਆਪਾਂ ਗੱਲ ਕਰਦੇ ਹਾਂ ਅੱਜ। ਤੇ ਫਿਰ ਨਾ 27 ਜੁਲਾਈ ਦੀ ਸੁਬਾਹ, ਮਤਲਬ ਵੀ ਸੁਬਾਹ ਨੂੰ ਜਦ ਉਹ ਮਤਲਬ ਇੱਕ ਨਾ ਉਹਦੇ, ਜਿਵੇਂ ਮੈਂ ਕੁਰਸੀ 'ਤੇ ਬੈਠਾ, ਉਹਦੇ ਕੁਰਸੀ ਦੇ ਨਾਲ ਬੈਲ ਲੱਗੀ ਹੁੰਦੀ ਸੀਗੀ। ਜਿਵੇਂ ਆਪਾਂ ਕੋਈ ਇੰਸਪੈਕਟਰ ਬੈਲ ਵਜਾ ਕੇ ਸਿਪਾਹੀਆਂ ਨੂੰ ਨਹੀਂ ਸੱਦਦਾ, ਉੱਦਾਂ ਹੀ ਉਹ ਆਪਦੀਆਂ ਤਿੰਨੇ ਬੇਟੀਆਂ ਨੂੰ ਬੈਲ ਵਜਾ ਕੇ ਬੁਲਾਉਂਦਾ ਹੁੰਦਾ ਸੀਗਾ ਆਪਦੇ ਕੋਲ। ਚੰਗਾ ਭਲਾ ਸੀਗਾ, ਤੁਰਨ ਵਧੀਆ ਤੁਰਦਾ ਫਿਰਦਾ ਸੀਗਾ, ਸਭ ਕੁਝ ਵਧੀਆ ਸੀਗਾ ਉਹ ਮਤਲਬ ਵੀ ਸਿਹਤ ਪੱਖੋਂ, ਪਰ ਉਹਦੇ 'ਚ ਹੰਕਾਰ ਸੀਗਾ ਜਿਹੜਾ ਉਹ ਬਹੁਤ ਜ਼ਿਆਦਾ ਹੰਕਾਰ ਸੀਗਾ। ਉਹ ਬੈਲ ਵਜਾ ਆਉਂਦਾ ਗਾ ਤੇ ਉਹਦੀ ਵੱਡੀ ਬੇਟੀ ਆਉਂਦੀ ਹੈਗੀ, ਉਹਦਾ ਨਾਮ ਸੀ ਕ੍ਰਿਸਟੀਨਾ। ਜਿਹੜੀ ਕ੍ਰਿਸਟੀਨਾ ਆਉਂਦੀ, ਉਹ ਵੱਡੀ ਬੇਟੀ, ਉਹਦੀ ਉਮਰ ਹੁੰਦੀ 19 ਸਾਲ ਦੀ। ਉਹ ਨਾ ਉਸ ਦਿਨ ਨਾ ਕਮਰੇ 'ਚ ਬਹੁਤ ਜ਼ਿਆਦਾ ਗੰਦ ਪੈ ਰਿਹਾ ਸੀਗਾ, ਪਿਆ ਹੋਇਆ ਸੀਗਾ, ਤੇ ਉਹ ਨਾ ਉਹਨੂੰ ਮਤਲਬ ਵੀ ਬਹੁਤ ਗੁੱਸਾ ਆਇਆ ਮਥਾਇਲ ਨੂੰ ਗੰਦ ਦੇਖ ਕੇ। ਜਦੋਂ ਉਹਦੀ ਪਹਿਲੀ ਬੇਟੀ ਆਉਂਦੀ ਹੈ ਬੈਲ ਵਜਾਉਣ ਦੇ ਨਾਲ ਹੀ, ਫਿਰ ਨਾ ਉਹਨੂੰ ਉਹਦੇ ਨਾਲ ਇੰਨੀ ਗਾਲੀ ਗਲੋਚ ਕਰਦਾ, ਇੰਨੀ ਉੱਚੀ ਉੱਚੀ ਉਹਨੂੰ ਮਤਲਬ ਵੀ ਡਾਂਟਦਾ ਹੈਗਾ ਤੇ ਨਾਲ ਉਹਨੂੰ ਕੁੱਟਮਾਰ ਕਰਦਾ। ਫਿਰ ਉਹਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ, ਬਹੁਤ ਗੰਦੀ ਤਰ੍ਹਾਂ ਲੱਤਾਂ ਨਾਲ ਕੁੱਟਣਾ, ਮਤਲਬ ਵੀ ਉੱਥੇ ਉੱਥੇ ਲੱਤਾਂ ਮਾਰਨੀਆਂ ਜਿੱਥੇ ਆਪਾਂ ਸੋਚਦੇ ਵੀ ਨਹੀਂ। ਫਿਰ ਲੱਤ ਕੁੱਟਣ ਤੋਂ ਬਾਅਦ ਵੀ ਉਹਨੇ ਇੱਕ ਗੰਦੀ ਹਰਕਤ ਕਰੀ, ਪੇਪਰ ਸਪਰੇਅ ਮੂੰਹ 'ਤੇ ਮਾਰਿਆ ਉਹਦੇ। ਪੇਪਰ ਸਪਰੇਅ, ਉਹ 'ਚ ਲਾਲ ਮਿਰਚਾਂ ਹੁੰਦੀਆਂ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੋਣਾ। ਤੇ ਉਹ ਫਿਰ ਜਦੋਂ ਉਹਦੇ ਮੂੰਹ 'ਤੇ ਪਾ ਦਿੰਦਾ ਹੁੰਦਾ ਸੀਗਾ ਹਰ ਇੱਕ ਵਾਰ। ਉਹ ਉੱਦੇ ਦੀ ਨਹੀਂ ਕਹਾਣੀ, ਉਦੋਂ ਪਹਿਲਾਂ ਵੀ ਬਹੁਤ ਟਾਈਮ ਤੋਂ ਉਹਦੇ ਪੇਪਰ ਸਪਰੇਅ ਮੂੰਹ 'ਤੇ ਪਾਉਂਦਾ ਆ ਰਿਹਾ ਹੈਗਾ। ਤੇ ਉਹਨੂੰ ਨਾ ਕੁੜੀ ਨੂੰ ਵਿਚਾਰੀ ਨੂੰ ਦਮਾ ਹੋ ਗਿਆ ਸੀਗਾ, ਤੇ ਦਮੇ ਹੋਣ 'ਤੇ ਫਿਰ ਸਾਹ ਜਦੋਂ ਉਹ ਅੰਦਰ ਜਾਈ ਜਾਂਦੀ, ਅੰਦਰ ਜਾਈ ਜਾਂਦੀ ਹੈ, ਤੇ ਫਿਰ ਉਹਦੇ ਸਾਹ ਮਤਲਬ ਜਦੋਂ ਰੁਕ ਰੁਕ ਕੇ ਆਉਂਦਾ ਸੀਗਾ। ਦਮਾ ਤੁਹਾਨੂੰ ਪਤਾ ਹੀ ਹੈ ਵੀ ਕੀ ਚੀਜ਼ ਆ। ਫਿਰ ਉਦੋਂ ਬਾਅਦ ਉਹਨੂੰ ਪੇਪਰ ਸਪਰੇਅ ਪਾਉਣ ਤੋਂ ਬਾਅਦ ਉਹ ਆਪਦੇ ਰੂਮ 'ਚ ਚਲੀ ਜਾਂਦੀ ਹੈ ਕੁੜੀ। ਫਿਰ ਉਹ 'ਚ ਹੰਕਾਰ ਇੰਨਾ ਤੇ ਉਹ ਆਪਦੀਆਂ ਦੋਵੇਂ ਛੋਟੀਆਂ ਬੇਟੀਆਂ ਨੂੰ ਬੁਲਾਉਂਦਾ ਰੂਮ 'ਚ, ਤੇ ਉਹਦਾ ਨਾਂ ਸੀਗਾ ਅਜਲੀਨਾ ਤੇ ਮਾਰੀਆ। ਉਹ ਜਦੋਂ ਰੂਮ 'ਚ ਆਉਂਦੀਆਂ, ਉਹੀ ਕੁੱਟਮਾਰ ਉਹਨਾਂ ਨਾਲ, ਗਾਲੀ ਗਲੋਚ ਉਹਨਾਂ ਨਾਲ, ਉਹੀ ਲੱਤਾਂ ਨਾਲ ਕੁੱਟਣਾ, ਬਹੁਤ ਗੰਦੀਆਂ ਗੰਦੀਆਂ ਥਾਵਾਂ 'ਤੇ ਉਹਨਾਂ ਦੀਆਂ ਲੱਤਾਂ ਮਾਰਨੀਆਂ। ਫਿਰ ਜਦੋਂ ਕੁੱਟ ਖਾ ਕੇ ਵਿਚਾਰੀਆਂ ਆਪਦੇ ਕਮਰੇ 'ਚ ਫਿਰ ਉਹ ਚਲੀਆਂ ਜਾਂਦੀਆਂ। ਫਿਰ ਉਹ ਮਤਲਬ ਵੀ ਆਪਦੀ ਵੱਡੀ ਭੈਣ ਕ੍ਰਿਸਟੀਨਾ ਬਾਰੇ ਸੋਚਦੀਆਂ, ਉਹਦੀ ਬਿਮਾਰੀ ਬਾਰੇ ਸੋਚਦੀਆਂ। ਉਹ ਸੋਚਦੀਆਂ ਜਾਂ ਤਾਂ ਇਹ ਇਹਨੂੰ ਮਾਰ ਦੂਗਾ ਤੇ ਜਾਂ ਇਹਨੂੰ ਕੋਈ ਵੱਡੀ ਬਿਮਾਰੀ ਲੱਗ ਜੂਗੀ ਇੱਦਾਂ ਹੀ ਪੇਪਰ ਸਪਰੇਅ ਨਾਲ। ਤੇ ਫਿਰ ਉਹ ਨਾ ਇੱਕ ਪਲਾਨ ਬਣਾਉਂਦੀਆਂ ਆਪਦੇ ਪਿਓ ਨੂੰ ਮਾਰਨ ਦਾ, ਉਹ ਤੋਂ ਬਦਲਾ ਲੈਣ ਦਾ, ਬਦਲਾ ਸਾਰੀ ਜ਼ਿੰਦਗੀ ਦਾ ਬਦਲਾ ਇੱਕ ਰਾਤ 'ਚ ਲੈਣ ਦਾ ਪਲਾਨ ਬਣਾਉਂਦੀਆਂ ਉਹ ਦੋਵੇਂ ਕੁੜੀਆਂ, ਛੋਟੀਆਂ ਦੋਵੇਂ ਕੁੜੀਆਂ। ਕ੍ਰਿਸਟੀਨਾ ਨੂੰ ਕੁਛ ਨਹੀਂ ਪਤਾ ਹੁੰਦਾ ਇਹਦੇ ਬਾਰੇ। ਤੇ ਉਹ ਕਹਿੰਦੀਆਂ ਵੀ ਆਪਾਂ ਜਦੋਂ ਰਾਤ ਨੂੰ ਸੁੱਤਾ ਪਿਆ ਹੋਊਗਾ ਨਾ, ਇਹਦੇ ਉੱਤੇ ਅਟੈਕ ਕਰ ਦਾਂਗੇ। ਉਹੀ ਗੱਲ ਹੋਈ, ਜਦੋਂ ਸੁੱਤਾ ਪਿਆ ਸੀਗਾ, ਇੱਕ ਇੱਕ ਕੁੜੀ ਕੋਲ ਸੀਗਾ ਹਥੌੜਾ, ਇੱਕ ਕੋਲ ਸੀਗਾ ਚਾਕੂ, ਤੇ ਪਰ ਉਹਦਾ ਮਤਲਬ ਵੀ ਕਿੱਥੇ ਉਹ ਜਾਗ ਜਾਂਦਾ। ਜਦੋਂ ਉਹ 'ਤੇ ਅਟੈਕ ਕਰਨ ਲੱਗ ਜਾਂਦੀਆਂ, ਉਹਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਮਾਰਨ ਨੂੰ ਆ ਗਈਆਂ ਕੁੜੀਆਂ, ਤੇ ਉਹ ਮਤਲਬ ਉੱਠ ਖੜ੍ਹਦਾ ਤੇ ਉਹ ਉਲਟਾ ਉਹਨਾਂ ਦੇ ਪਿੱਛੇ ਭੱਜਣ ਲੱਗ ਜਾਂਦਾ ਹੈਗਾ, ਤੇ ਉਹਦੇ ਚਾਕੂ ਉਹਦਾ ਕੁੜੀ ਦਾ ਵਿਚਾਰੀ ਦਾ ਉੱਥੇ ਰੂਮ 'ਚ ਡਿੱਗ ਪੈਂਦਾ, ਤੇ ਉਹ ਕੁੜੀਆਂ ਦੇ ਮਗਰ ਮਗਰ ਸਾਰੇ ਮਤਲਬ ਵੀ ਘਰ 'ਚ ਤੁਰਿਆ ਫਿਰਦਾ ਹੁੰਦਾ ਹੈਗਾ। ਤੇ ਉਹਨੂੰ ਕ੍ਰਿਸਟੀਨਾ ਨੂੰ ਪਤਾ ਲੱਗ ਜਾਂਦਾ, ਤੇ ਉਹ ਕ੍ਰਿਸਟੀਨਾ ਫਿਰ ਦਿਮਾਗ ਸੋਚਦੀ ਆ ਦਿਮਾਗ 'ਚ ਵੀ ਇਹਨਾਂ ਨੇ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ ਤੇ ਬਚ ਗਿਆ, ਤੇ ਇਹਦਾ ਹੁਣ ਸਾਨੂੰ ਜਮਾਂ ਹੀ ਮਾਰ ਦੂਗਾ, ਇਹ ਤਾਂ ਪਹਿਲੇ ਹੀ ਸਾਨੂੰ ਬਿਨਾਂ ਗਲਤੀ ਤੋਂ ਇੰਨਾ ਮਾਰਦਾ ਕੁੱਟਦਾ ਸੀਗਾ, ਹੁਣ ਤਾਂ ਇਹਨੇ ਸਾਨੂੰ ਮਾਰ ਹੀ ਦੇਣਾ ਗਾ। ਤੇ ਉਹ ਫਿਰ ਨਾ ਚਾਕੂ ਚੱਕਦੀ ਆ ਉੱਥੋਂ ਕਮਰੇ 'ਚੋਂ ਤੇ ਉਹਦੀ ਹਿੱਕ 'ਚ ਮਾਰਦੀ ਆ ਮਥਾਇਲ ਦੇ, ਆਪਦੇ ਪਿਓ ਦੀ ਹਿੱਕ 'ਚ, ਮਤਲਬ ਇੱਥੇ ਦਿਲ 'ਚ ਵਿਚਾਲੇ ਮਾਰਦੀ ਹੈਗੀ, ਤੇ ਉੱਥੋਂ ਮਾਰ ਕੇ ਉੱਥੋਂ ਮਤਲਬ ਦੱਬ ਦਿੰਦੀ ਹੈਗੀ ਚਾਕੂ, ਤੇ ਉਦੋਂ ਬਾਅਦ ਉਹਦੀ ਮਥਾਇਲ ਦੀ ਹੋ ਜਾਂਦੀ, ਉਹ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈਗੀ। ਤਿੰਨੇ ਕੁੜੀਆਂ ਨਰਵਸ ਸੀ ਥੋੜ੍ਹੀਆਂ ਤੇ ਅੰਦਰੋਂ ਅੰਦਰੋਂ ਥੋੜ੍ਹੀਆਂ ਮਤਲਬ ਉਹਨਾਂ ਨੂੰ ਖੁਸ਼ੀ ਵੀ ਹੋਈ ਵੀ ਸਾਡਾ ਖਹਿੜਾ ਛੁੱਟ ਗਿਆ ਇਸ ਤੋਂ, ਇਹ ਦਰਿੰਦੇ ਪਿਓ ਤੋਂ। ਤੇ ਉਹ ਫਿਰ ਪੁਲਿਸ ਆਉਂਦੀ ਆ, ਪੁਲਿਸ ਨੂੰ ਸਭ ਕੁਝ ਦੱਸ ਦਿੰਦੀ ਆ ਉਹ ਵੀ ਇਹ ਆਹ ਇੱਦਾਂ ਇੱਦਾਂ ਵੀ ਸਾਥੋਂ ਇਹ ਮਾਰਿਆ ਗਿਆ। ਤੇ ਜਦ ਪੁਲਿਸ ਉਹਨਾਂ ਨੂੰ ਕਸਟਡੀ 'ਚ ਲੈ ਲੈਂਦੀ ਹੈਗੀ, ਤੇ ਉਦੋਂ ਬਾਅਦ ਫਿਰ ਇੱਥੇ ਕਹਾਣੀ ਖਤਮ ਨਹੀਂ ਹੋਈ। ਤੁਸੀਂ ਸੋਚਦੇ ਹੋਵੋਗੇ ਉਹ ਮਰ ਗਿਆ ਤੇ ਕਹਾਣੀ ਖਤਮ ਹੋ ਗਈ, ਨਹੀਂ, ਹਜੇ ਤਾਂ ਉਹ ਕਹਾਣੀ ਇੱਥੇ ਸ਼ੁਰੂ ਹੋ ਰਹੀ ਹੈ। ਤੇ ਜਦੋਂ ਮਤਲਬ ਵੀ ਉਹਨੂੰ ਨਾ ਫਿਰ ਅਦਾਲਤ ਮਤਲਬ ਵੀ ਪ੍ਰੋਸੀਜਰ ਚੱਲਦਾ ਹੈਗਾ ਇੱਕ ਨਾ ਰਸ਼ੀਆ 'ਚ, ਉੱਥੋਂ ਦਾ ਲਾਅ ਹੈਗਾ ਵੀ ਆਪਦੇ ਘਰ ਦਾ ਮਸਲਾ ਉੱਥੇ ਘਰ 'ਚ ਹੀ ਸੰਭਾਲਿਆ ਜਾਵੇ। ਤੇ ਫਿਰ ਉਹ ਕੁੜੀਆਂ ਮਤਲਬ ਵੀ ਬਹੁਤ ਡਿਫੈਂਡ ਕਰਦੀਆਂ ਆਪਦੇ ਆਪ ਨੂੰ ਵੀ ਅਸੀਂ ਸੈਲਫ ਡਿਫੈਂਸ ਲਈ ਮਾਰਿਆ, ਸਾਨੂੰ ਤਾਂ ਇਹ ਤੰਗ ਕਰਦਾ ਸੀ, ਇਹ ਕਰਦੇ। ਪਰ ਅਦਾਲਤ ਨੇ ਉਹਨਾਂ ਨੂੰ 2 ਮਹੀਨਿਆਂ ਦੀ ਸਜ਼ਾ ਸੁਣਾਤੀ, ਮਤਲਬ 2 ਮਹੀਨੇ ਉਹ ਕਸਟਡੀ 'ਚ ਵਧਾ ਤੀ ਉਹਨਾਂ ਦੀ। ਤੇ ਫਿਰ ਉਹ ਇਹ ਕੇਸ ਨਾ ਇੱਥੇ ਰੁਕ ਜਾਣਾ ਸੀਗਾ ਜੇ ਉਹ ਕੁੜੀਆਂ ਦੀ ਬਹੁਤ ਛੋਟੀ ਉਮਰ ਸੀਗੀ, ਤਾਂ ਕਰਕੇ ਕੇਸ ਬਹੁਤ ਵਧਿਆ। 2018 'ਚ ਤੁਹਾਨੂੰ ਜਿਹੜੇ ਵੀ ਮੇਰੇ ਹਾਣ ਤੋਂ ਵੱਡੇ ਆ ਮੇਰੇ ਤੋਂ ਥੋੜ੍ਹੇ ਜਿਹੇ, ਉਹਨਾਂ ਨੂੰ ਪਤਾ ਹੋਊਗਾ ਜੇ ਉਹਨਾਂ ਨੇ ਨਿਊਜ਼ ਸੁਣੀ ਹੋਈ, 2018 'ਚ ਇਹਦੀ ਨਿਊਜ਼ ਆਈ ਸੀਗੀ। 2018 'ਚ ਇਹ ਕੇਸ ਮਤਲਬ ਵੀ ਪੂਰੀ ਦੁਨੀਆ 'ਚ ਆਇਆ, ਮਤਲਬ ਖਬਰਾਂ ਆਈਆਂ ਸੀਗੀਆਂ ਇਸ ਕੇਸ ਦੀਆਂ। ਫਿਰ ਉਦੋਂ 2 ਮਹੀਨੇ ਦੀ ਉਹਨੂੰ ਸਜ਼ਾ ਹੋ ਜਾਂਦੀ ਹੈ। ਫਿਰ ਨਾ ਇੱਕ ਜਿਹੜੀਆਂ ਉਹਦੀਆਂ ਕੁੜੀਆਂ ਦੀਆਂ ਸਹੇਲੀਆਂ ਆਉਂਦੀਆਂ ਉਹਨਾਂ ਕੋਲ ਮਤਲਬ ਪ੍ਰੋਟੈਸਟ ਕਰਨ, ਉਹਦੀਆਂ ਸਹੇਲੀਆਂ ਅਤੇ ਉਹ ਅਗਾਂਹ ਸਹੇਲੀਆਂ ਦੇ ਮਾਤਾ ਪਿਤਾ ਆਉਂਦੇ ਹੈਗੇ ਉਹਨਾਂ ਦਾ ਮਤਲਬ ਡਿਫੈਂਡ ਕਰਨ ਕੁੜੀਆਂ ਨੂੰ। ਤੇ ਉਹ ਜਦੋਂ ਸਹੇਲੀਆਂ ਉਹ ਜਿਹੜੀਆਂ ਕੁੜੀਆਂ ਸੀਗੀਆਂ, ਉਹ ਨਾ ਸਕੂਲ 'ਚ ਜਾ ਕੇ ਪਹਿਲਾਂ 2016 ਤੱਕ ਉਹ ਸਕੂਲ 'ਚ ਜਾਂਦੀਆਂ ਹੁੰਦੀਆਂ ਸੀਗੀਆਂ। ਉਦੋਂ ਬਾਅਦ 2 ਸਾਲ ਤੋਂ ਉਹਨੇ ਕਮਰੇ 'ਚ ਹੀ ਬੰਦ ਕਰਕੇ ਰੱਖਿਆ ਸੀਗਾ ਉਹਨਾਂ ਨੂੰ, 2016 ਤੋਂ ਲੈ ਕੇ 18 ਤੱਕ। 18 'ਚ ਤਾਂ ਉਹਨਾਂ ਨੇ ਮਤਲਬ ਵੀ ਕਤਲ ਹੀ ਕਰਤਾ ਸੀਗਾ ਆਪਦੇ ਪਿਓ ਦਾ। ਤੇ 2016 ਤੋਂ ਪਹਿਲਾਂ ਜਦ ਸਕੂਲ 'ਚ ਉਹ ਆਪਦੀਆਂ ਸਹੇਲੀਆਂ ਨੂੰ ਦੱਸਦੀਆਂ ਵੀ ਸਾਡੇ ਨਾਲ ਤਾਂ ਘਰੇ ਘਰੇ ਅੱਜ ਆਹ ਹੋਇਆ, ਮੇਰੇ ਪਿਤਾ ਨੇ ਸਾਡੇ ਨਾਲ ਆਹ ਕੀਤਾ, ਸਾਡੇ ਨਾਲ ਕੁੱਟਮਾਰ ਕੀਤੀ, ਸਾਡੇ ਨਾਲ ਗਾਲੀ ਗਲੋਚ ਕੀਤਾ, ਪੇਪਰ ਸਪਰੇ ਸਭ ਕੁਝ ਦੱਸਦੀਆਂ ਸੀਗੀਆਂ ਆਪਦੀਆਂ ਸਹੇਲੀਆਂ ਨੂੰ ਜਾ ਕੇ। ਤੇ ਉਹ ਅਗਾਂਹ ਸਹੇਲੀਆਂ ਆਪਦੇ ਮਤਲਬ ਵੀ ਪੇਰੈਂਟਸ ਨੂੰ ਦੱਸ ਦਿੰਦੀਆਂ ਸੀਗੀਆਂ। ਤੇ ਫਿਰ ਇੱਦਾਂ ਪੇਰੈਂਟਸ ਵੀ ਉਹਨਾਂ ਦੇ ਹੱਕ 'ਚ ਆ ਗਏ ਤੇ ਸਹੇਲੀਆਂ ਦੇ ਵੀ ਹੱਕ 'ਚ ਆ ਗਈਆਂ। ਪਰ ਉੱਥੇ ਇੱਕ ਐਂਟਰੀ ਹੁੰਦੀ ਆ ਉਹਦੀ ਮਥਾਇਲ ਦੀ ਪਤਨੀ ਦੀ।
ਪਤਨੀ ਦੀ ਐਂਟਰੀ ਹੋਣ ਤੋਂ ਬਾਅਦ, ਮਤਲਬ ਉਹਨਾਂ ਕੁੜੀਆਂ ਦੀ ਮਾਂ ਦੀ ਐਂਟਰੀ ਹੁੰਦੀ ਹੈਗੀ, ਉਹ ਦੱਸਦੀ ਹੈਗੀ ਮਤਲਬ ਵੀ ਸਾਰੀ ਕਹਾਣੀ। ਉਹ ਕਹਿੰਦੀ ਵੀ ਮੇਰਾ ਨਾ 1996 'ਚ ਇਹਦੇ ਨਾਲ ਵਿਆਹ ਹੋਇਆ ਸੀਗਾ ਅਤੇ ਅਸੀਂ 2094 'ਚ ਮਿਲੇ ਸੀਗੇ ਅਤੇ ਜਦੋਂ ਜਦੋਂ ਹੀ ਅਸੀਂ ਮਿਲੇ ਤਾਂ ਮੇਰੇ ਨਾਲ ਵੀ ਉਹਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ ਸੀਗੀ ਇਸ ਬੰਦੇ ਨੇ, ਅਤੇ ਪਰ ਮੈਂ ਕਹਿੰਦੀ ਫਿਰ ਵੀ ਇਹਦੇ ਨਾਲ ਵਿਆਹ ਕਰਾ ਲਿਆ। 1996 'ਚ ਇਹਨਾਂ ਦਾ ਵਿਆਹ ਹੋ ਜਾਂਦਾ ਗਾ। ਵਿਆਹ ਹੋਣ ਤੋਂ ਬਾਅਦ ਇਹਨਾਂ ਦੇ ਇੱਕ ਬੱਚਾ ਹੁੰਦਾ, ਮੁੰਡਾ ਵੀ ਹੁੰਦਾ, ਇਹਨਾਂ ਤਿੰਨੇ ਕੁੜੀਆਂ ਦਾ ਭਰਾ ਵੀ ਹੁੰਦਾ ਇੱਕ। ਅਤੇ ਉਹ ਮਤਲਬ ਵੀ ਜਦੋਂ ਮੈਂ ਵੱਡਾ ਵੱਡਾ ਹੁੰਦਾ ਜਾਂਦਾ, ਉਹੀ ਕੁਛ ਮਤਲਬ ਗੰਦੀਆਂ ਹਰਕਤਾਂ ਉਸ ਪਿਓ ਨੇ ਉਹਦੇ ਮੁੰਡੇ ਨਾਲ ਕਰਨੀਆਂ ਸ਼ੁਰੂ ਕਰਤੀਆਂ ਸੀਗੀਆਂ। ਮਤਲਬ ਉਹਨੂੰ ਕੁੱਟਣਾ, ਮਾਰਨਾ, ਬਹੁਤ ਗੰਦੀਆਂ ਗਾਲੀ ਗਲੋਚ ਕਰਨਾ, ਅਤੇ ਉਹ ਸਭ ਤੋਂ ਮੁੰਡਾ ਤੰਗ ਆ ਚੁੱਕਿਆ ਸੀਗਾ ਅਤੇ ਉਹਨੂੰ ਘਰੋਂ ਬਾਹਰ ਕੱਢਤਾ ਸੀਗਾ। ਮਥਾਇਲ ਨੇ ਆਪਦੇ ਮੁੰਡੇ ਨੂੰ ਘਰੋਂ ਕੱਢਤਾ ਸੀਗਾ, ਬੇਦਖਲ ਕਰਤਾ ਸੀਗਾ। ਮਤਲਬ ਮੁੰਡਾ ਬਹੁਤ ਸਿਆਣਾ ਸੀਗਾ ਉਹ, ਪਰ ਫਿਰ ਵੀ ਉਹਦਾ ਤੁਹਾਨੂੰ ਪਿਓ ਦਾ ਪਤਾ ਹੀ ਕਿੱਦਾਂ ਦਾ ਗਾ, ਮਥਾਇਲ ਕਿੱਦਾਂ ਦਾ ਹੈਗਾ। ਉਹਨੇ ਆਪਦੇ ਮੁੰਡੇ ਨੂੰ ਘਰੋਂ ਕੱਢਤਾ ਅਤੇ ਪਰ ਮਾਂ ਤਾਂ ਮਾਂ ਹੀ ਹੁੰਦੀ ਆ। ਮਾਂ ਨੇ ਉਹਦੇ ਰਿਸ਼ਤੇਦਾਰਾਂ ਕੋਲ ਭੇਜਤਾ ਆਪਦਾ ਮੁੰਡਾ, ਵੀ ਉਹਨੂੰ ਐਂ ਸੀਗਾ ਵੀ ਇਹ ਤੋਂ ਬਚਿਆ ਰਹੂਗਾ ਦਰਿੰਦੇ ਤੋਂ, ਨਹੀਂ ਤਾਂ ਇਹਨੂੰ ਮਾਰ ਦੂਗਾ ਇਹ। ਅਤੇ ਉਹ ਰਿਸ਼ਤੇਦਾਰਾਂ ਕੋਲ ਰਹਿਣ ਲੱਗ ਜਾਂਦਾ ਉਹਦਾ ਮੁੰਡਾ। ਫਿਰ ਇਹ ਤੋਂ ਬਾਅਦ ਉਹ ਮਤਲਬ ਵੀ ਕੁੜੀਆਂ ਕੁੜੀਆਂ ਗੱਲ ਦੱਸਦੀਆਂ, ਉਹ ਮਤਲਬ ਵੀ ਉਹ ਅੱਡ ਬਾਅਦ 'ਚੋਂ ਉਹ ਕੁੜੀ ਉਹਦੀ ਘਰ ਵਾਲੀ ਦੱਸਦੀ ਆ ਮਥਾਇਲ ਦੀ ਵੀ ਅਸੀਂ ਬਾਅਦ 'ਚੋਂ ਅੱਡ ਅੱਡ ਹੋ ਗਏ ਸੀਗੇ, ਇਹ ਤਿੰਨੇ ਬੇਟੀਆਂ ਨਾਲ ਰਹਿਣ ਲੱਗ ਗਿਆ ਸੀਗਾ, ਮੈਂ ਆਪਦਾ ਅੱਡ ਹੋ ਗਈ ਸੀਗੀ। ਫਿਰ ਨਾ ਉਹ ਇੱਕ ਕੁੜੀਆਂ ਇੱਕ ਮਤਲਬ ਵੀ ਗੱਲ ਦੱਸਦੀਆਂ ਜਿਹੜੀ ਮਤਲਬ ਵੀ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਆਹ ਸਭ ਕੀਤਾ ਉਸ ਗੰਦੇ ਪਿਓ ਨੇ। ਉਹ ਕੁੜੀਆਂ ਕਹਿੰਦੀਆਂ ਜਦੋਂ ਸਾਡੀ ਉਮਰ ਸੀਗੀ 12 ਤੋਂ 13 ਸਾਲ ਤੱਕ ਸਾਡੇ ਨਾਲ ਨਾ ਇਹ ਮਤਲਬ ਜਦੋਂ ਉਹ ਅੱਡ ਹੋ ਗਈ ਸੀਗੀ ਉਹਦੀ ਪਤਨੀ, ਅਤੇ ਪਰ ਫਿਰ ਤੁਹਾਨੂੰ ਪਤਾ ਤਾਂ ਹੈਗਾ ਹੀ ਆ ਉਹ ਗੰਦਾ ਬੰਦਾ, ਉਹਦੇ ਨਾਲ ਇੱਕ ਅੰਦਰ ਮਤਲਬ ਸਰੀਰਕ ਭੁੱਖ ਉਹਦੀ ਵੱਧ ਗਈ ਸੀਗੀ। ਮਥਾਇਲ ਦੀ ਸਰੀਰਕ ਭੁੱਖ ਉਹਦੀ ਇੰਨੀ ਵੱਧ ਗਈ ਸੀਗੀ ਅਤੇ ਨਾ ਉਹ ਸਰੀਰਕ ਭੁੱਖ ਨੂੰ ਮਿਟਾਉਣ ਵਾਸਤੇ ਆਪਦੀਆਂ ਧੀਆਂ ਦਾ ਇਸਤੇਮਾਲ ਕਰਦਾ ਰਿਹਾ। ਮੈਂ ਆਪਦੀਆਂ ਧੀਆਂ ਨਾਲ ਉਹ ਸਭ ਕੁਛ ਕਰਦਾ ਰਿਹਾ ਜੋ ਆਪਦੀ ਪਤਨੀ ਨਾਲ ਕੀਤਾ ਸੀਗਾ ਉਹਨੇ। ਉਹੀ ਕਦੇ ਕ੍ਰਿਸਟੀਨਾ ਦੀ ਵਾਰੀ ਆ ਜਾਂਦੀ ਸੀਗੀ, ਕਦੇ ਉਹਦੀ ਜਲੀਨਾ ਦੀ, ਕਦੇ ਸਭ ਤੋਂ ਛੋਟੀ ਮਾਰੀਆ ਦੀ। ਮਾਰੀਆ ਦੀ 12 ਤੋਂ 9 ਸਾਲਾਂ ਦੀ ਸੀਗੀ, 8-9 ਸਾਲਾਂ ਦੀ ਸੀਗੀ ਉਹ ਕੁੜੀ ਜਦ, ਸੋਰੀ 10 ਸਾਲਾਂ ਦੀ ਸੀਗੀ ਮਾਰੀਆ, ਜਦੋਂ ਉਹਦੇ ਨਾਲ ਇਹ ਸਭ ਸਰੀਰਕ ਸੰਬੰਧ ਬਣਾਏ ਉਹਦੇ ਪਿਓ ਨੇ। ਵੇਖੋ ਤੁਸੀਂ ਹੁਣ ਇਹ ਕਿਹੜਾ ਪਿਓ ਕਰ ਸਕਦਾ ਦੁਨੀਆ 'ਚ, ਇਹੋ ਜਿਹਾ ਪਿਓ ਹੈ ਜੋ ਆਪਦੀਆਂ ਧੀਆਂ ਨਾਲ ਇਹ ਸਭ ਕੁਛ ਕਰ ਸਕੇ? ਨਹੀਂ ਹੋਣਾ ਜਵਾਬ ਤੁਹਾਡੇ ਕੋਲ, ਤੁਹਾਡਾ ਜਵਾਬ ਹੋਣਾ ਮੈਂ ਨਹੀਂ। ਪਰ ਇਹ ਸੀਗਾ ਮਥਾਇਲ, ਇਹ ਗੰਦਾ ਬੰਦਾ ਸੀਗਾ ਜਿਹਨੇ ਆਪਦੀਆਂ ਤਿੰਨੇ ਬੇਟੀਆਂ ਨਾਲ ਸੰਬੰਧ ਬਣਾਏ, ਸਰੀਰਕ ਸੰਬੰਧ ਬਣਾਏ। ਉਹ ਸੀਗੀਆਂ ਬੱਚੀਆਂ ਸੀਗੀਆਂ, ਉਹਨਾਂ ਨੂੰ ਕੁਛ ਨਹੀਂ ਪਤਾ ਸੀਗਾ ਵੀ ਕੀ ਕਰ ਰਿਹਾ ਸਾਡੇ ਨਾਲ। ਜਿਵੇਂ ਜਿਵੇਂ ਉਹਨਾਂ ਨੂੰ ਸੂਹ ਆਉਂਦੀ ਰਹੀ, ਉਵੇਂ ਉਵੇਂ ਆਪਦੀਆਂ ਸਹੇਲੀਆਂ ਨਾਲ ਗੱਲ ਕਰਦੀਆਂ ਰਹੀਆਂ, ਮਤਲਬ ਸਾਡੇ ਨਾਲ ਉਹ ਕਰਦਾ, ਉਹ ਕਰਦਾ, ਸਭ ਕੁਝ ਦੱਸਦੀਆਂ ਰਹੀਆਂ ਉਹ। ਜਦੋਂ 2 ਸਾਲ ਕੈਦ ਰੱਖਿਆ, ਉਹ 2 ਸਾਲਾਂ ਵੀ ਸਰੀਰਕ ਸੰਬੰਧ ਬਣਾਏ। ਮਤਲਬ ਤੁਸੀਂ ਐਂ ਹਿਸਾਬ ਲਾ ਲਓ, ਜਦੋਂ ਉਹਨਾਂ ਦੀ ਉਮਰ ਸੀਗੀ 12 ਤੋਂ 13, 12 ਸਾਲ 'ਤੇ ਲੱਗ ਗਿਆ ਸੀਗਾ ਉਹ ਸਰੀਰਕ ਸੰਬੰਧ ਬਣਾਉਣ। 5 ਸਾਲ ਸਰੀਰਕ ਸੰਬੰਧ ਬਣਾਏ ਉਸ ਗੰਦੇ ਪਿਓ ਨੇ ਲਗਾਤਾਰ।
ਲਗਾਤਾਰ ਗੰਦੇ ਸੰਬੰਧ ਬਣਾਏ। ਅਤੇ ਫਿਰ ਨਾ ਉਹ ਤੋਂ ਬਾਅਦ ਜਦੋਂ ਇਹ ਦੱਸਦੀਆਂ ਮਤਲਬ ਵੀ ਆਪਦੀ ਸਾਰੀ ਸਟੋਰੀ ਦੱਸਦੀਆਂ ਅਤੇ ਉਹਦੀ ਗਵਾਹੀ ਭਰਦੀ ਆ ਉਹਦੀ ਪਤਨੀ, ਮਤਲਬ ਉਹਦੀ ਕੁੜੀਆਂ ਦੀ ਮਾਂ ਅਤੇ ਉਹਦੀਆਂ ਸਹੇਲੀਆਂ ਅਤੇ ਉਹਨਾਂ ਦੇ ਪੇਰੈਂਟਸ। ਅਤੇ ਫਿਰ ਉਹ ਤੋਂ ਬਾਅਦ ਜਦੋਂ ਅਦਾਲਤ 'ਤੇ ਕੇਸ ਚੱਲਿਆ ਅਤੇ ਉਹਦੀ ਜਾਂਚ ਕਰਨੀ ਸ਼ੁਰੂ ਕਰਤੀ ਮਥਾਇਲ ਦੀ। ਮਤਲਬ ਉਹਨਾਂ ਨੇ ਮਥਾਇਲ ਦਾ ਬੈਕਗਰਾਊਂਡ ਚੈੱਕ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਮਤਲਬ ਵੀ ਅਦਾਲਤ ਵਾਲਿਆਂ ਨੂੰ ਇੱਦਾਂ ਸੀਗਾ ਵੀ ਕੁੜੀਆਂ ਝੂਠ ਨਾ ਬੋਲਦੀਆਂ ਹੋਣ ਜਾਂ ਇਹਨਾਂ ਦੀ ਪਤਨੀ ਵਗੈਰਾ। ਅਤੇ ਉਹਨਾਂ ਮਤਲਬ ਵੀ ਬੈਕਗਰਾਊਂਡ ਚੈੱਕ ਕਰਨ ਲੱਗ ਜਾਂਦੇ ਆ, ਪਤਾ ਕਰਨ ਲੱਗ ਜਾਂਦੇ ਆ ਪੁਲਿਸ ਵਾਲੇ ਵੀ ਕਿੱਦਾਂ ਦਾ ਸੀਗਾ। ਜਦੋਂ ਗੁਆਂਢੀਆਂ ਨੂੰ ਜਾ ਕੇ ਪੁੱਛਦੇ ਆ, ਉਹ ਵੀ ਐਂ ਕਹਿੰਦੇ ਵੀ ਉਹ ਬਹੁਤ ਗੰਦਾ ਬੰਦਾ ਸੀਗਾ, ਆਪਦੀਆਂ ਕੁੜੀਆਂ ਨਾਲ ਬਹੁਤ ਗੰਦੀਆਂ ਹਰਕਤਾਂ ਕਰਦਾ ਸੀਗਾ ਇਹ। ਅਤੇ ਉਹਨਾਂ ਨੂੰ 2 ਸਾਲਾਂ ਲਈ ਕੈਦ ਰੱਖਿਆ ਕਮਰੇ 'ਚ, ਕੁੱਟਮਾਰ, ਰੋਜ਼ ਇਹਨਾਂ ਦੇ ਘਰੇ ਕੁੱਟਮਾਰ ਹੁੰਦੀ ਸੀਗੀ। ਅਤੇ ਫਿਰ ਉਹ ਮਤਲਬ ਗੁਆਂਢੀਆਂ ਨੇ ਸਾਰਾ ਕੁਝ ਦੱਸਤਾ ਸੀਗਾ। ਅਤੇ ਫਿਰ ਉਹ ਜਦੋਂ ਅਦਾਲਤ ਮਤਲਬ ਵੀ ਉਹ 'ਤੇ ਕੇਸ ਪਾ ਦਿੰਦੀ ਆ ਮਰੇ ਹੋਏ ਬੰਦੇ 'ਤੇ, ਮਤਲਬ ਕੇਸ ਚਲਾ ਦਿੰਦੀ ਹੈਗੀ ਮਥਾਇਲ 'ਤੇ। ਫਿਰ ਅਤੇ ਨਾਲੇ ਕੁੜੀਆਂ ਨੂੰ ਉੱਧਰ ਫਿਰ ਮਤਲਬ ਵੀ ਉਮਰ ਸਜ਼ਾ ਉਹਨਾਂ ਦੀ ਘੱਟ ਹੋ ਜਾਂਦੀ ਹੈ ਕੁੜੀਆਂ ਦੀ, ਮਤਲਬ ਵੀ ਸੈਲਫ ਡਿਫੈਂਸ ਦਾ ਕੇਸ ਬਣ ਜਾਂਦਾ ਇਹ ਗਵਾਹੀਆਂ ਕਰਕੇ, ਪ੍ਰੋਟੈਸਟਾਂ ਕਰਕੇ। ਇਹ ਕੇਸ ਮਤਲਬ ਵੀ ਇੱਦਾਂ ਹੀ ਨੱਪਿਆ ਜਾਣਾ ਸੀਗਾ, ਕੁੜੀਆਂ ਦੀ ਜ਼ਿੰਦਗੀ ਮਤਲਬ ਇੱਦਾਂ ਹੀ ਤਬਾਹ ਹੋ ਜਾਣੀ ਸੀਗੀ ਜੇ ਇਹ ਨਿਊਜ਼ 'ਚ ਨਾ ਆਉਂਦਾ, ਮਤਲਬ ਵੀ ਉਹਦੀਆਂ ਸਹੇਲੀਆਂ ਨਾ ਆਉਂਦੀਆਂ, ਉਹਦੀ ਮਾਂ ਨਾ ਆਉਂਦੀ, ਅਤੇ ਇਹ ਕੇਸ ਉੱਦਾਂ ਹੀ ਨੱਪਿਆ ਜਾਣਾ ਸੀਗਾ ਅਤੇ ਉਹ ਵਿਚਾਰੀਆਂ ਕੁੜੀਆਂ ਨੂੰ ਸਜ਼ਾ ਹੋ ਜਾਣੀ ਸੀਗੀ। ਸਜ਼ਾ ਤਾਂ ਮੈਂ ਹੋਰ ਵੀ ਸੀਗੀ, ਪਰ ਉਹ ਸਜ਼ਾ ਬਹੁਤ ਘੱਟ ਕਰਤੀ ਸੀਗੀ ਅਦਾਲਤ ਨੇ, ਤਾਂ ਕਰਕੇ ਫਿਰ ਨਾ ਹੁਣ ਫਾਈਲ 'ਤੇ ਕੇਸ ਚੱਲ ਪੈਂਦਾ ਇਹ, ਮਤਲਬ ਵੀ ਕੇਸ ਲਾਗੂ ਹੋ ਜਾਂਦਾ ਅਤੇ ਉਦੋਂ ਅਗਾਂਹ ਫਿਰ ਉਹਨਾਂ ਦੀ ਸਜ਼ਾ ਮਤਲਬ ਬਹੁਤ ਘੱਟ ਕਰ ਦਿੱਤੀ ਜਾਂਦੀ ਕੁੜੀਆਂ ਦੀ। ਅਤੇ 2018 'ਚ ਮਤਲਬ ਬਹੁਤ ਹਾਈਲਾਈਟ ਹੋਇਆ ਸੀਗਾ ਇਹ ਕੇਸ। ਇਹ ਮੈਂ ਜਦ ਇਹ ਕਹਾਣੀ ਪੜ੍ਹੀ ਅਤੇ ਸੁਣੀ ਤਾਂ ਮੈਂ ਤਾਂ ਹੈਰਾਨ ਰਹਿ ਗਿਆ ਵੀ ਇੱਕ ਇੰਨਾ ਗੰਦਾ ਪਿਓ ਵੀ ਹੋ ਸਕਦਾ ਜਿਹੜਾ ਆਪਦੀਆਂ ਤਿੰਨ ਬੇਟੀਆਂ ਨਾਲ ਸਰੀਰਕ ਸੰਬੰਧ ਬਣਾ ਸਕਦਾ। ਉਹਨਾਂ ਦੇ ਕੁੜੀਆਂ ਨੂੰ ਮਾਰਨਾ, ਕੁੱਟਣਾ, ਗਾਲੀ ਗਲੋਚ ਕਰਨਾ, ਸਰੀਰਕ ਸੰਬੰਧ ਬਣਾਉਣੇ, ਇੱਕ ਜਿਸਮ ਦੀ ਭੁੱਖ ਮਿਟਾਉਣੀ, ਇਹ ਸਭ ਬਹੁਤ ਗੰਦੀਆਂ ਹਰਕਤਾਂ ਕੀਤੀਆਂ ਉਹਨੇ। ਅਤੇ ਫਿਰ ਕੁੜੀਆਂ ਨੇ ਬਦਲਾ ਲੈ ਲਿਆ ਸੀਗਾ ਅਤੇ ਉਹਨੂੰ ਮਤਲਬ ਵੀ ਮਾਰਤਾ ਸੀਗਾ ਮਥਾਇਲ ਨੂੰ। ਆਪਦੇ ਪਿਓ ਤੋਂ ਬਦਲਾ ਲੈ ਲਿਆ ਸੀ ਕੁੜੀਆਂ ਨੇ ਤਾਂ। ਪਰ ਕੁੜੀਆਂ ਹੁਣ ਹੈ ਜੇ ਪਿੱਛੇ ਜਿਹੇ ਮਤਲਬ ਵੀ ਉਹ ਬਾਹਰ ਆਈਆਂ ਜੇਲ੍ਹ 'ਚੋਂ। ਜੇਲ੍ਹ 'ਚੋਂ ਬਾਹਰ ਵੀ ਨਹੀਂ, ਮਤਲਬ ਵੀ ਅਦਾਲਤ ਨੇ ਉਹਨਾਂ ਨੂੰ ਐਂ ਕਹਿ ਤਾ ਸੀਗਾ ਵੀ ਤੁਸੀਂ ਨਾ ਘਰੇ ਰਹਿ ਸਕਦੇ ਹੋ, ਮਤਲਬ ਵੀ ਘਰ ਤੋਂ ਬਾਹਰ ਨਹੀਂ ਜਾ ਸਕਦੇ, ਪਰ ਘਰੇ ਰਹਿ ਸਕਦੇ ਹੋ, ਮੀਡੀਆ ਨਾਲ ਵੀ ਗੱਲ ਕਰ ਸਕਦੇ ਹੋ ਤੁਸੀਂ। ਪਹਿਲਾਂ ਮੀਡੀਆ ਨਾਲ ਗੱਲ ਕਰਨ ਤੋਂ ਮਨ੍ਹਾ ਕਰਤਾ ਸੀਗਾ ਉਹਨਾਂ ਨੇ, ਅਦਾਲਤ ਵਾਲਿਆਂ ਨੇ, ਅਤੇ ਪਰ ਜੱਜ ਨੇ ਫਿਰ, ਪਰ ਉਹਨਾਂ ਨੇ ਜਦੋਂ ਕੇਸ ਸਟਰੋਂਗ ਹੋ ਗਿਆ, ਸੈਲਫ ਡਿਫੈਂਸ ਦਾ ਕੇਸ ਬਣ ਗਿਆ, ਅਤੇ ਉਸ ਤੋਂ ਬਾਅਦ ਮਤਲਬ ਉਹਨਾਂ ਨੂੰ ਘਰੇ ਰਹਿਣ ਦੀ ਇਜਾਜ਼ਤ ਦਿੱਤੀ ਕੁੜੀਆਂ ਨੂੰ, ਅਤੇ ਪਰ ਘਰੋਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਸੀਗੀ ਜਿੰਨਾ ਚਿਰ ਕੇਸ ਮਤਲਬ ਵੀ ਸਾਰਾ ਨਿਬੜਦਾ ਨਹੀਂ ਸੀਗਾ। ਅਤੇ ਆਹ ਕਹਾਣੀ ਸੀਗੀ ਉਸ ਦਰਿੰਦੇ।